ਆਪਾਂ ਸਾਰੇ ਇਕੱਤਰ ਹੋ ਕੇ ਉੱਥੇ ਮੇਰੇ ਵੀਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਗਏ। ਮੇਰੀਆਂ ਸਾਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਵੀ ਇਕਜੁੱਟ ਹੋਣ ਦੀ ਆਪਾਂ ਨੂੰ ਲੋੜ ਹੈ। ਜਦੋਂ ਜਦੋਂ ਆਪਾਂ ਇਕਜੁੱਟ ਹੋਏ ਆ, ਵੱਡੀਆਂ ਵੱਡੀਆਂ ਤਾਕਤਾਂ ਨੇ ਆਪਾਂ ਤੋਂ ਖੌਫ ਖਾਧਾ। ਵੱਡੀਆਂ ਵੱਡੀਆਂ ਤਾਕਤਾਂ ਜੇ ਪੰਜ ਫੁੱਟ ਮੂਹਰੇ ਆਉਂਦੀਆਂ ਸੀ, ਜਦੋਂ ਇਕੱਠੇ ਜਾਂਦੇ ਸੀ ਵੀਹ ਫੁੱਟ ਪਿੱਛੇ ਜਾਂਦੀਆਂ ਸੀਗੀਆਂ। ਇਹ ਸਾਡੀ ਰਿਕੁਐਸਟ ਹੈ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਤੇ ਇਹ ਸੰਗਤ ਨੂੰ, ਮਾਨਯੋਗ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦੇ ਲਈ, ਆਪਦੇ ਹੱਕਾਂ ਦੇ ਲਈ, ਐਮਐਸਪੀ ਦੇ ਲਈ, ਆਪਦੇ ਬੱਚਿਆਂ ਦੀ ਦੇ ਫਿਊਚਰ ਸਿਕਿਉਰ ਦੇ ਲਈ ਆਪਾਂ ਜ਼ਰੂਰ ਖਨੌਰੀ ਬਾਰਡਰ ਤੇ ਇਕੱਠੇ ਹੋਈਏ। ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਆਓ ਬਿੱਟੂ ਜੀ।
ਅਸੀਂ ਬੇਨਤੀ ਕਰਾਂਗੇ ਸਾਡੇ ਸਤਿਕਾਰਯੋਗ ਜਗਜੀਤ ਸਿੰਘ ਜੀ ਸੰਧੂ, ਸਿੱਧੂਪੁਰ ਕਨਵੀਨਰ ਅਬੋਹਰ ਤੋਂ, ਉਹਨਾਂ ਨੇ ਦੋ ਮਿੰਟ ਲਈ ਆਪਣੇ ਵਿਚਾਰ ਰੱਖਣੇ ਹਨ। ਸਰਦਾਰ ਜਗਜੀਤ ਸਿੰਘ ਜੀ ਸੰਧੂ, ਸਿੱਧੂਪੁਰ ਕਨਵੀਨਰ ਅਬੋਹਰ ਤੋਂ ਜੀ।
ਵੱਖ-ਵੱਖ ਪਿੰਡਾਂ ਵਿੱਚੋਂ ਆਈ ਹੋਈ ਸਾਰੀ ਸੰਗਤ ਨੂੰ ਮੈਂ ਮੈਸੇਜ ਜਿਹੜਾ ਦੇਣਾ ਸੀ, ਮੇਰੇ ਵੀਰ ਨੇ ਪਹਿਲਾਂ ਹੀ ਦੇ ਦਿੱਤਾ, ਪਰ ਉਸ ਅੱਜ ਧਰਤੀ ਦੀ ਲੜਾਈ ਲੱਗੀ ਖੜੀ ਆ ਜਿੱਥੇ ਛਿੰਝਾਂ ਦੇ ਮੇਲੇ ਹੁੰਦੇ ਸੀਗੇ, ਜਿੱਥੇ ਰੱਬ ਤੁਹਾਡਾ ਭਲਾ ਕਰੇ ਸਾਡੇ ਪੀਰ ਫਕੀਰਾਂ ਦੀ ਧਰਤੀ ਸੀਗੀ, ਪਰ ਅੱਜ ਇਸ ਧਰਤੀ ਨੂੰ ਖਾਣ ਵਾਸਤੇ ਪੂੰਜੀਪਤੀ ਲੋਕ ਬਘਿਆੜ ਤਰ੍ਹਾਂ ਮੂੰਹ ਟੱਟੀ ਖੜੇ ਆ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਆਪਣੇ ਏਰੀਏ ਦੇ ਸਾਡੇ ਯੂਥ ਵੀਰਾਂ ਨੂੰ, ਤੁਹਾਡੀਆਂ ਨਸਲਾਂ ਬਚਾਉਣ ਵਾਸਤੇ, ਜਿੱਥੇ ਫਸਲਾਂ ਦੀ ਲੜਾਈ ਆ ਉੱਥੇ ਨਸਲਾਂ ਨਸਲਾਂ ਬਚਾਉਣ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ ਤੇਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਆ। ਸਰਕਾਰਾਂ ਜਿਹੜੀਆਂ ਘਮੰਡੀ ਸਰਕਾਰਾਂ ਨੇ, ਉਹ ਅੱਜ ਬੀਜੇਪੀ ਦੀ ਸਰਕਾਰ, ਮੋਦੀ ਸ਼ਾਹ ਅੱਜ ਵੀ ਤੇਤੀ ਦਿਨਾਂ ਦੇ ਤੁਸੀਂ ਦੇਖ ਲਓ, ਇੱਕ ਦਿਨ ਦਾ ਭੁੱਖ ਦਾ ਆਪਾਂ ਕੱਟ ਨਹੀਂ ਸਕਦੇ, ਪਰ ਉਹ ਆਪਣੇ ਲਈ ਤੇਤੀ ਦਿਨਾਂ ਲਈ ਬੈਠਾ, ਪਰ ਸਰਕਾਰ ਦੀਆਂ ਅੱਖਾਂ ਨਹੀਂ ਉਘੜਦੀਆਂ ਪਈਆਂ। ਉਹਨਾਂ ਵਾਸਤੇ ਇੱਕ ਵੱਡੀ ਕਾਲ ਦਿੱਤੀ ਗਈ ਆ, ਤੀਹ ਤਰੀਕ ਨੂੰ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੰਜਾਬ ਬੰਦ ਆ। ਤੇ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਸੱਦਾ ਦੇਣਾ, ਹੁੰਮ ਹੁਮਾ ਕੇ ਆਪਾਂ ਪੰਜਾਬ ਬੰਦ ਦੇ ਵਿੱਚ ਹਿੱਸਾ ਪਾਉਣਾ। ਟ੍ਰੇਡ ਵਿੰਗ ਨੂੰ ਵੀ ਮੈਂ ਕਹਿੰਦਾ, ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ, ਭਲਾ ਕੋਈ ਗੁਰੂ ਘਰਾਂ 'ਚ ਬੈਠੇ ਆ, ਭਲਾ ਕੋਈ ਵਿੰਗ ਨੇ, ਭਲਾ ਕੋਈ ਸਪੋਰਟਸ ਵਿੰਗ ਨੇ, ਭਲਾ ਕੋਈ ਵੀ ਕਿਸੇ ਤਰ੍ਹਾਂ ਦੀ ਜਥੇਬੰਦੀ ਏ, ਆਪਣੀ ਜ਼ਮੀਨ ਦੀ ਲੜਾਈ ਲੱਗੀ ਖੜੀ ਏ, ਆਪਾਂ ਜਿਹੜੇ ਹੈਗੇ ਆ ਇਸ ਲੜਾਈ ਨੂੰ ਫਤਿਹ ਤੇ ਲੈ ਕੇ ਜਾਣਾ। ਇਸ ਲੜਾਈ ਦਾ ਜਰਨੈਲ ਜਿਹੜਾ ਇਸ ਧਰਤੀ ਵਾਸਤੇ ਆਪਣੇ ਲਈ ਉਹ ਖਨੌਰੀ ਬਾਰਡਰ ਤੇ ਲੜਦਾ ਪਿਆ, ਆਪਾਂ ਉਹਦਾ ਸਾਥ ਦੇਣਾ। ਮੈਨੂੰ ਉਮੀਦ ਆ ਕਿ ਬੱਲੂਆਣੇ ਵਿੱਚੋਂ ਤੀਹ ਤਰੀਕ ਨੂੰ ਬਹੁਤ ਭਾਰੀ ਮਾਤਰਾ ਵਿੱਚ ਆ ਵੀ ਬਾਜ਼ਾਰ ਬੰਦ ਹੋਵੇਗਾ ਤੇ ਅਬੋਹਰ ਸ਼ਹਿਰ ਦੇ ਵਿੱਚ ਸਿਟੀ ਵਨ ਦੇ ਅੱਗੇ ਆਪਾਂ ਅੰਦੋਲਨ ਕਰਨਾ, ਉੱਥੇ ਸਾਰੇ ਪਹੁੰਚਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।